ਉਹ ਗੁਰੂਓ, ਇੱਥੇ ਤੇ ਪੰਜ ਛੇ ਪਾਰਟੀਆਂ ਅੱਗੇ ਨਹੀਂ ਮਾਣ, ਆਹ ਕੀ ਬਣਦਾ ਫਿਰਦਾ ਜੇ? ਓਏ ਆਹ ਕਿਹੜੇ ਆ ਗਏ ਓ ਲਾਲ ਚਿੱਟੀਆਂ ਝੰਡੀਆਂ ਵਾਲੇ? ਇਹ ਕੀ ਆਂਹਦੇ ਆ? ਇਹ ਤੇ ਆਂਹਦੇ ਮਰ ਗਏ, ਮਰ ਗਏ, ਮਾਰ ਦੋ, ਮਾਰ ਦੋ, ਮੁਰਦਾਬਾਦ, ਮੁਰਦਾਬਾਦ ਕਰੀ ਜਾਂਦੇ ਤੇ। ਇਹ ਕਿਹੜੇ ਬੰਦੇ ਆ ਮੇਰੇ ਵੀਰ? ਕੀ ਪਰੇਸ਼ਾਨੀ ਤੁਹਾਨੂੰ? ਇਹ ਆਂਹਦੇ ਅਸੀਂ ਸਰਕਾਰ ਦਾ ਬੇੜਾ ਗਰਕ ਕਰ ਦੇਣਾ, ਆਂਹਦੇ ਅਸੀਂ ਸਰਕਾਰ ਦਾ ਬੇੜਾ ਗਰਕ ਕਰ ਦੇਣਾ। ਪਤਾ ਨਹੀਂ ਇਹ ਕਿਹੜੇ ਆ ਗਏ ਨਵੇਂ ਹੀ। ਸਾਡੇ ਮੈਂ ਅੱਗੇ ਆਂਹਦਾ ਇੱਥੇ ਤਰਨ ਤਾਰਨ, ਬਾਕੀ ਪੰਜ ਸੱਤ ਪਾਰਟੀਆਂ ਨਹੀਂ ਨੇਰ ਬੰਨ੍ਹੀ ਫਿਰਦੀਆਂ ਸੀ ਤੇ ਹੋਰ ਨਵਾਂ ਚੰਦ ਚੜ੍ਹ ਗਿਆ ਜੇ ਅੱਜ। ਓ ਭਾਊ, ਓ ਕਿਹੜੇ ਆ ਤੁਸੀਂ ਓਏ? ਓਏ ਆਹ ਕਿਹੜੇ ਆ ਗਏ ਆ ਓਏ? ਉਹ ਕੀ ਭਰਾਵਾ, ਤੁਹਾਨੂੰ ਕੀ ਹੋ ਗਿਆ? ਕੀ ਪਰੇਸ਼ਾਨੀ ਇਹਨਾਂ ਨੂੰ ਵਿਚਾਰਿਆਂ ਨੂੰ? ਕੋਈ ਪਰੇਸ਼ਾਨੀ ਜੇ? ਆਪਣਾ ਰੋਣੇ ਰੋਣ ਡਏ ਜੇ। ਹੈਂ? ਕੀ ਆਂਹਦੇ? ਸਰਕਾਰੇ ਤੇਰੇ ਕੰਮ ਨਿਕੰਮੇ। ਇਹ ਕੀ ਕੀ ਲਿਖਿਆ ਹੁਣ ਚੰਗੀ ਤਰ੍ਹਾਂ ਪੜ੍ਹੀਏ ਕਰਾ, ਇਹ ਕਿਹੜਾ ਪੜ੍ਹਨਾ ਪੈਣਾ ਇਹਨਾਂ ਬਾਰੇ। ਕਿਹੜੇ ਬੰਦੇ ਆ ਗਏ, ਨਵੇਂ ਹੀ ਆ ਗਏ ਕੀ? ਉਹ No pension, no future, no pension, no future। ਤੇ ਪਾਰਟੀ ਕੀ ਆ, ਕੀ ਹੈ ਹਿਸਾਬ ਦਾ ਯਾਰ? ਮੈਨੂੰ ਤਾਂ ਅਜੇ ਤੱਕ ਵੇਖ ਲਓ, ਅਸੀਂ ਇੱਥੇ ਰੋਜ਼ ਰਹਿੰਦੇ, ਸਾਨੂੰ ਨਹੀਂ ਪਤਾ ਵੀ ਆ ਕੀ ਬਣ ਡਿਆ ਤੇ ਕੀ ਦੱਸੀਏ ਤੁਹਾਨੂੰ, ਕੀ ਦੱਸਾਂ ਮੈਂ। ਮੈਨੂੰ ਨਹੀਂ ਪਤਾ ਲੱਗਣ ਡਿਆ ਵੀ ਆ ਕੀ ਬਣ ਡਿਆ। ਪਾਸੇ ਕਰੋ ਭਾਊ। ਓ ਹਾਏ ਹਾਏ ਹੋਣ ਡਈ ਏ ਸਾਰੇ ਬੰਨੇ। ਆਹ ਨਵਾਂ ਹੀ ਸੱਪ ਕੱਢਤਾ ਈ ਅੱਜ ਇਹਨਾਂ ਬੰਦਿਆਂ ਨੇ ਓਏ। ਅੱਗੇ ਰੌਣਕ ਮੇਲੇ ਥੋੜ੍ਹੇ ਹੀ। ਆ ਵੇਖੋ, ਇਹ ਕੀ ਆ? ਟੈਕਨੀਕਲ ਸਰਵਿਸ ਯੂਨੀਅਨ ਜੇ ਕੋਈ। ਟੈਕਨੀਕਲ, ਉਹ ਟੈਕਨੀਕਲ ਕੀ ਆਂਹਦੇ ਯਾਰ ਇਹਨੂੰ। ਉਹ ਇਹਨਾਂ ਬੜਾ ਨੇਰ ਬੱਧਾ ਜੇ ਅੱਜ, ਉਹ ਝਬਾਲ ਚ ਨਾ ਰੌਣਕ ਮੇਲਾ ਪੂਰਾ ਲਾਤਾ ਜੇ ਅੱਜ। ਤੁਹਾਨੂੰ ਦੱਸਿਆ ਸੀ ਨਾ, ਸਾਡੀਆਂ ਸੜਕਾਂ ਤੇ ਮੇਲੇ ਲੱਗੇ ਪਏ ਜੇ। ਆ ਵੇਖੋ, ਕਿਆ ਬਾਤਾਂ ਹੈ। ਬੱਲੇ ਬੱਲੇ। ਓਏ ਆ ਵਾਲੀ, ਓ ਯਾਰ, ਮੈਂ ਤੇ ਸਮਝਿਆ ਥੋੜ੍ਹੇ ਕੁ ਹੋਣੇ ਆ, ਉਹ ਜਿਸ ਤਰ੍ਹਾਂ ਨਿਕਲਦੇ ਹੁੰਦੇ ਥੋੜ੍ਹੇ ਕੁ ਕਾਮਰੇਡ ਲਾਲ ਝੰਡੀਆਂ ਵਾਲੇ, ਉਹ ਨਹੀਂ ਜੇ, ਮੈਂ ਉਹ ਸਮਝਣ ਡਿਆ ਹਾਂ। ਮੈਂ ਸਮਝਿਆ ਲਾਲ ਝੰਡੀਆਂ ਹੀ ਵਾਲੇ ਹੋਣੇ ਕਾਮਰੇਡ ਜੇ, ਤੇ ਹੋਰ ਹੀ ਬੰਦੇ ਹੀ, ਇਹ ਬੰਦੇ ਚੰਗੇ ਹੀ ਜਾਪਦੇ ਵੀ। ਇਹਨਾਂ ਨਾਲ ਵਰਤੇ ਆ, ਪਤਾ ਲੱਗਾ ਜੇ ਵਰਤ ਕੇ ਬੰਦੇ ਚੰਗੇ ਜਾਪਦੇ ਵੀ। ਉਹਦਾ ਜਿਵੇਂ ਆਂਹਦੇ ਸੀ, ਫੋਨ ਖਰਾਬ ਹੋ ਗਏ ਤੇ ਉਹਨੇ ਮੁੰਡਾ ਆਂਹਦਾ ਸੀ, ਦੋ ਕੁ ਦਿਨ ਮਾਂ ਪਿਓ ਕੋਲ ਬੈਠਾ ਜਾਂਦਾ, ਇਹ ਬੰਦੇ ਤੇ ਇਹ ਵੀ ਚੰਗੇ ਆ, ਇਹ ਐਵੇਂ ਫੋਨਾਂ 'ਚ ਹੀ ਲੱਗੇ ਰਹੇ ਆ, ਬੰਦੇ ਤੇ ਚੰਗੇ ਸੀ, ਘਰ ਦੇ ਵੀ ਬੰਦੇ ਚੰਗੇ ਆ, ਸਾਨੂੰ ਗੱਲਬਾਤ ਕਰਨੀ ਚਾਹੀਦੀ ਆ। ਉਹ ਵੀ ਤੁਹਾਨੂੰ ਪਤਾ ਹੀ ਆ। ਤੇ ਅੱਜ ਆ ਕੰਮ ਤਕੜਾ ਹੀ ਅੱਠੋ। ਚੱਲ ਵੀ ਅਲਟੋ ਦੇ ਦੋ ਰਾਹ, ਅਲਟੋ ਨੂੰ ਦੇ ਦੋ, K10 Alto ਨੂੰ ਰਾਹ ਤੇ ਛੱਡ ਦੋ ਸਾਰੇ।
ਲੈ ਬੱਲੇ, ਕਮਾਲ ਹੋਈ ਪਈ ਆ। ਤੇਰਾ ਭਾਊ ਝੰਡਾ ਨਹੀਂ ਹੈਗਾ, ਤੂੰ ਪਾਸੇ ਹੋ ਜਾ ਫਿਰ। ਇਹਦੇ ਝੰਡਿਆਂ ਵਾਲਾ ਦਾ ਕੰਮ ਹੀ, ਇਹਦਾ ਝੰਡਾ ਤੇ ਡੰਡਾ ਹੀ ਚੱਲਣਾ ਈ ਅੱਜ। ਕਮਾਲ ਹੋਈ ਆ। ਪਿੱਛੇ ਕੀ ਲਿਖਿਆ? ਪੈਨਸ਼ਨ ਸਾਡਾ ਹੱਕ ਆ। ਇਹ ਪੈਨਸ਼ਨ ਪੁਨਸ਼ਨ ਵਾਲੇ ਹੀ ਭਰਾਵਾ ਜਿਹੜੇ ਆਂਹਦੇ ਸਾਨੂੰ ਪੈਨਸ਼ਨ ਨਹੀਂ ਸਾਡੀ ਖਰਾਬ ਕਰਤੀ ਕਿਤੇ। Very good, very good.
ਵੋਟਾਂ ਵੇਲੇ ਬਾਪੂ ਕਹਿੰਦੇ, ਮੁੜ ਕੇ ਸਾਡੀ ਸਾਰ ਨਾ ਲੈਂਦੇ। ਵੋਟਾਂ ਮੰਗਣ ਆਉਣ ਗੱਦਾਰ, ਮਾਰੋ ਛਿੱਤਰ ਕੱਢੋ ਬਾਹਰ। ਵੋਟਾਂ ਮੰਗਣ ਆਉਣ ਗੱਦਾਰ, ਮਾਰੋ ਛਿੱਤਰ ਕੱਢੋ ਬਾਹਰ। ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ।
ਤੁਹਾਨੂੰ ਮੈਂ ਦੱਸਿਆ ਸੀ ਨਾ, ਮੈਂ ਤੁਹਾਨੂੰ ਦੱਸਿਆ ਇਹਦਾ ਕੰਮ ਛਿੱਤਰੋ ਛਿੱਤਰੀ ਹੋਣ ਵਾਲਾ ਜੇ, ਕੰਮ ਛਿੱਤਰੋ ਛਿੱਤਰੀ ਹੋਣ ਵਾਲਾ ਜੇ ਗੁਰੂਓ। ਤੁਹਾਨੂੰ ਦੱਸਣ ਡਿਆ ਨਾ ਮੈਂ ਕਿੰਨੇ ਦਿਨਾਂ ਦਾ, ਇਹਦੇ ਛਿੱਤਰ ਖੜਕਣ ਨੂੰ ਫਿਰਨ ਡਏ ਜੋ ਆਂਹਦੇ ਛਿੱਤਰ ਵਾਹੋ ਜਿਹੜਾ, ਪਤਾ ਨਹੀਂ ਕੀ ਆਖਣ ਡਿਆ ਈ। ਚਲ ਸੁਣ ਲਓ ਤੁਸੀਂ ਕੀ ਆਖਣ ਡਏ ਹੈਗੇ। ਓਏ ਆਹ ਚਿੱਟਾ ਝੰਡਾ ਕਿੱਧਰ ਆ? ਅੱਛਾ, ਇਹ ਵੀ ਚਿੱਟਾ ਵੀ ਆ। ਮੈਂ ਤਾਂ ਕੱਲੀ ਲਾਲ ਜਿਹੇ ਝੰਡੇ ਵੇਖੇ ਤੇ ਮੈਂ ਤਾਂ ਸੀਰੀਅਸ ਨਹੀਂ ਇਹਨੂੰ ਐਡਾ ਲਿਆ। ਮੈਂ ਉਹ ਵਿਚਾਰੇ ਲੰਘਣ ਡਏ ਆਪਣੇ ਜਿਹੜੇ ਲੰਘਦੇ ਹੁੰਦੇ ਲਾਲ ਜਿਹੇ ਝੰਡੀਆਂ ਜਿਹੀਆਂ ਲਾ ਕੇ ਕਾਮਰੇਡ ਚਾਰ ਕੁ, ਕਿਤੇ ਮੈਂ ਉਹ ਚੱਲੇ ਜਾਪਦੇ। ਇਹਦੇ ਬੰਦੇ ਜਿੰਦਾ ਧੜਿਆ। ਇਹਦੇ ਬੜਾ ਇਕੱਠ ਤਗੜਾ ਗੁਰੂਓ। ਇਹਦੇ ਪਿੱਛੇ ਬੜਾ ਕਾਫਲਾ ਮੈਂ ਛੱਡ ਆਇਆ ਜੇ। ਮੈਂ ਪਿੱਛੇ ਬੜਾ ਵੱਡਾ ਕਾਫਲਾ ਛੱਡ ਆਇਆ ਤੇ ਇਹਨਾਂ ਦਾ ਮੁੱਕਣ ਨਹੀਂ ਡਿਆ ਪ੍ਰੋਗਰਾਮ ਤੇ ਇਹ ਤੇ ਲੈ ਪੈਣਗੇ ਜੇ ਰੱਜੀ ਦੇ ਦੁਆਲੇ ਹੋ ਗਏ। ਇਹ ਲੈ ਪੈਣਾ ਜੇ ਇਹਨਾਂ ਬੰਦਿਆਂ ਨੇ। ਮੈਂ ਕਿ ਸਰਕਾਰ ਦੇ ਪੱਖ ਦੀ ਗੱਲ ਨਹੀਂ ਕਰਦਾ, ਮੈਂ ਨਾ ਵੀ ਇਹਨਾਂ ਸਾਡੀ ਆ ਜਿਹੜੀ ਆਪਣੀ ਇੱਥੋਂ ਤਰਨਤਾਰਨ ਵਾਲੀ ਸੀਟ ਆ ਨਾ, ਇਹਨਾਂ ਲੈ ਪੈਣੀ ਜੇ ਪੰਜਾਬ ਦੀ, ਇਹਨਾਂ ਕੰਮ ਖਰਾਬ ਕਰ ਦੇਣਾ ਜੇ ਸਾਰਾ, ਜਿਹੜੇ ਹਿਸਾਬ ਨਾਲ ਇੱਧਰ ਝੰਡੀਆਂ ਲਹਿਰਾਉਣ ਡਏ ਆ ਇਹ ਬੰਦੇ। ਇਹ ਲੱਤੋਂ ਫੜ ਲਿਆ ਜੇ ਨਾ ਬੰਦਾ, ਇਹਨਾਂ ਡੇਗ ਲੈਣਾ ਜੇ। ਓਏ ਇਹ ਉਧਰ ਨੂੰ ਤੁਰ ਪਈ ਭਰਾਵਾ, ਇਹ ਕਿੱਧਰ ਚੱਲੇ ਆ? ਇਹ ਕਿੱਧਰ ਨੂੰ ਚੱਲੇ ਜੇ? ਧੰਨ ਧੰਨ ਬਾਬਾ ਨਾਨਕ ਪਿੰਡ ਮੰਨਣ। ਇਹਨਾਂ ਮੰਨਣ ਤੋਂ ਕਾਫਲਾ, ਬੰਦੇ ਪੜ੍ਹੇ ਲਿਖੇ ਇੰਟੈਲੀਜੈਂਟ, ਸਾਰੇ ਨੌਕਰੀਆਂ ਵਾਲੇ ਜੇ ਯਾਰ, ਇਹ ਬੰਦੇ ਠੀਕ ਜੇ। ਮੈਂ ਅੱਗੇ ਨਾ ਬੰਦਿਆਂ ਨੂੰ ਵਰਤਿਆਂ ਪਤਾ ਲੱਗਦਾ ਬੰਦੇ ਚੰਗੇ ਜੇ ਜਾਪਦੇ। ਚਲੋ ਠੀਕ ਹੈ ਜੀ, ਅੱਜ ਨਵਾਂ ਹੀ ਇੱਕ ਸੱਪ ਨਿਕਲ ਗਿਆ ਜੇ ਸਾਡੇ ਇੱਧਰ ਹਲਕਾ ਤਰਨਤਾਰਨ ਦੇ ਵਿੱਚ। ਕਮਾਲ ਕਰਤੀ ਇਹਨਾਂ ਬੰਦਿਆਂ ਗੁਰੂਓ। ਸਾਡੇ ਮੈਂ ਤੁਹਾਨੂੰ ਕਿਹਾ ਨਾ ਬੜੇ ਮੇਲੇ ਆ, ਰੌਣਕ ਮੇਲੇ, ਵਿਆਹ ਸ਼ਾਦੀਆਂ ਵਰਗੇ ਮਾਹੌਲ ਸੜਕਾਂ ਤੇ ਬਣੇ, ਪਰ ਆਹ ਬੰਦੇ ਨਵਾਂ, ਇਹਨਾਂ ਨੇ ਨਵਾਂ ਹੀ ਸੱਪ ਕੱਢ ਮਾਰਿਆ ਯਾਰ ਅੱਜ। ਮੈਂ ਇਹਨੂੰ ਏਡਾ ਸੀਰੀਅਸ ਨਹੀਂ ਲੈਣ ਡਿਆ, ਇਸ ਤਰ੍ਹਾਂ ਮੇਰੇ ਲਾਗੋਂ ਝੰਡੀਆਂ ਹੀ ਲਾਲ ਲਾਲ ਜਿਹੀਆਂ ਲੰਘਣ ਡਈਆਂ, ਮੈਂ ਕਿਹਾ ਆ ਜਾਣਗੇ ਕੋਈ ਹੋਰ 10-20 ਗੱਡੀਆਂ, ਦਾਤਰੀ ਹਥੌੜੇ ਵਾਲੇ ਹੋਣਗੇ ਜਾਂ ਹੋਰ ਕੋਈ ਹੋਣਗੇ। ਮੈਨੂੰ ਤਾਂ ਉਹੀ ਅਸੀਂ ਨਿੱਕੇ ਹੁੰਦੇ ਵੇਂਹਦੇ ਆਉਂਦੇ ਜਿਹੜੇ ਜਾਂਦੇ ਹੁੰਦੇ ਸੀ ਸਿੱਟੇ ਸਿੱਟੇ ਵਾਲੇ। ਹਾਂਜੀ, ਤੇ ਇਹਨਾਂ ਨੇ ਕਾਫਲਾ ਮੈਂ ਅਜੇ ਬੜਾ ਘੱਟ ਰਿਕਾਰਡ ਕੀਤਾ ਗੁਰੂ, ਇਹ ਸਭ ਤੋਂ ਵੱਧ ਅੱਜ ਦਾ ਰੌਣਕ ਮੇਲਾ ਤੇ ਅੱਜ ਦਾ ਸਿਹਰਾ ਇਹਨਾਂ ਨੂੰ ਜਾਂਦਾ ਜੇ। ਅੱਜ ਦਾ ਤਰਨ ਤਾਰਨ ਦੇ ਮੈਂ ਜਿਹੜੀ ਇਹਦਾ ਹਿਸਾਬ ਜਿਹਾ ਲਾ ਲਿਆ ਨਾ, ਅੱਜ ਦਾ ਸਿਹਰਾ ਇਹਨਾਂ ਦੇ ਸਿਰ ਤੇ ਜਾਂਦਾ ਜੇ। ਇਹਨਾਂ ਵਰਗੀ ਅੱਜ ਕਿਸੇ ਨੇ ਧੂੜਾਂ ਨਹੀਂ ਜੇ ਪੱਟਣੀਆਂ, ਜਿਹੜੇ ਹਿਸਾਬ ਨਾਲ ਇਹ ਬੰਦੇ ਤੁਰ ਪਏ ਆ। ਤੇ ਬੰਦੇ ਪੜ੍ਹੇ ਲਿਖੇ ਸਾਰੇ, ਨੌਕਰੀਆਂ ਪੇਸ਼ੇ ਵਾਲੇ ਆ, ਇੰਟੈਲੀਜੈਂਟ ਆ। ਤੁਹਾਨੂੰ ਦੱਸਿਆ, ਇਹ ਸਦਾਬਹਾਰ ਬੰਦੇ ਆ, ਇਹ ਉਹ ਨਹੀਂ ਹੈਗੇ ਚਿੱਟੇ ਕੱਪੜੇ ਵਾਲੇ 2-4 ਸਾਲ ਵਾਲੇ ਨਹੀਂ, ਇਹ ਲੰਮੀਆਂ ਗੱਲ ਖੇਡਾਂ ਖੇਡਣ ਵਾਲੇ ਜੇ। ਲੰਮੀਆਂ ਮੰਨ ਲਓ ਕਿ 60 ਸਾਲ ਦੀ ਉਮਰ ਤੱਕ ਆਂਹਦੇ ਵੀ ਅਸੀਂ ਨੌਕਰੀ ਕਰਕੇ ਮੁੜ ਕੇ ਪੈਨਸ਼ਨ ਲੈਣੀ, ਗੱਲ ਕੀ ਹੈ? ਜਿਹਦੀ ਵਿਚਾਰੇ ਦਾ ਬਣਦਾ ਹੱਕ ਤੇ ਚਾਹੀਦੀ ਹੈ ਕਿ ਤੇ ਇਹ ਗੱਲ ਤੇ ਮਾੜੀ ਹੈ ਨਾ ਫਿਰ। ਪੈਨਸ਼ਨ ਦੇ ਆਸਰੇ ਹੀ ਤੇ ਬੰਦੇ ਨੇ ਬਾਅਦ ਚ ਗੁਜ਼ਾਰਾ ਕਰਨਾ, ਜ਼ਿੰਦਗੀ ਕੱਢਣੀ ਆ। ਤੇ ਉਹ ਆਂਹਦੇ ਪੈਨਸ਼ਨ ਬੰਦ ਕਰਤੀ, ਕਿਹਨੇ ਕਰਤੀ ਮੈਨੂੰ ਨਹੀਂ ਪਤਾ ਕਿਹਨੇ ਕੀਤੀ ਆ, ਇਹ ਪਤਾ ਕਰੋ। ਮਾੜੀ ਗੱਲ ਹੈ ਫਿਰ। ਇਹ ਸੱਚਾ ਹੀ ਰੋਣ ਡਏ, ਰੌਲਾ ਇਹਨਾਂ ਬੜਾ ਪਾਇਆ ਜੇ ਤੇ ਅੱਜ ਇਹਨਾਂ ਨੇ, ਅੱਜ ਨਹੀਂ, ਅੱਜ ਰੋਣ ਨਹੀਂ ਡਏ, ਅੱਜ ਰਵਾਉਣ ਡਏ ਜੇ ਸਗੋਂ। ਅੱਜ ਜਿਹੜੇ ਹਿਸਾਬ ਨਾਲ ਵਿੱਚ ਹੱਸਣ ਡਏ ਆ, ਖੇਡਣ ਡਏ ਆ ਨਾ, ਵਿੱਚ ਗਾਲ ਦੁੱਪੜ ਕੱਢੀ ਆਉਣ ਡਏ ਜੇ, ਸਾਰੀਆਂ ਹੀ ਦੱਬੀ ਘੁਸਰੂ, ਦੱਬੀ, ਸਭ ਕੁਝ ਦੱਬੀ ਆਣ ਡਏ, ਵਿੱਚ ਹਾਸੀ ਵੀ ਆਂਦੇ ਮੁੰਡੇ ਮਾਂਡੇ, ਵਿੱਚ ਗਾਲ ਦੁੱਪੜ ਵਾਹੀ ਆਣ ਡਏ ਜੇ। ਉਹਨਾਂ ਦਾ ਦਾਅ ਚੜ੍ਹਿਆ ਜੀ ਅੱਜ। ਉਹਦਾ ਛਿੱਤਰੋ ਛਿੱਤਰੀ ਉਤਰੇ, ਛਿੱਤਰਾਂ ਦੇ ਕਹਾਣੀ ਆ ਗਈ ਆ ਤੇ ਆਂਹਦੇ ਛਿੱਤਰੋ ਛਿੱਤਰੀ ਹੋਣਾ ਨਾ ਉਹ ਜਿਹਨੇ ਵੇਖਣਾ ਤੇ ਅੱਜ। ਸਰਗਰਮੀ ਬੜੇ ਆ ਬੰਦੇ ਦੇ, ਬਹੁਤ ਆ ਸਰਗਰਮ ਸੀ ਅੱਜ ਬੰਦੇ ਯਾਰ। ਆ ਮੈਂ ਆਹ ਕਾਫਲੇ ਤੋਂ ਮਤਲਬ ਇਹਨੇ ਜੋਸ਼ ਲਿਆਤਾ ਬੰਦਿਆਂ ਨੇ, ਇਹਨਾਂ ਵੀ ਜੋਸ਼ ਲਿਆਤਾ ਸਿੰਘਾਂ ਵਾਲਾ। ਤੇ ਮੈਂ ਤੁਹਾਨੂੰ ਇੱਕ ਦੱਸਦਾ, ਕਹਾਣੀ ਇਹਨਾਂ ਬੜੀ ਪੁੱਠੀ ਪਾ ਦੇਣੀ ਜੇ ਕੋਈ ਅੱਜ, ਮੈਨੂੰ ਪਤਾ ਲੱਗ ਗਿਆ ਜੀ ਇਹਨਾਂ ਦਾ ਹਿਸਾਬ ਜਿਹਾ, ਸਮਝ ਗਏ ਤੁਸੀਂ? ਕਹਾਣੀ ਪੁੱਠੀ ਪਾ ਦੇਣੀ ਜੀ ਇਹਨਾਂ ਨੇ ਬੰਦਿਆਂ ਨੇ ਅੱਜ। ਇਹ ਹਿਸਾਬ ਨਾਲ ਇਹਨਾਂ ਨੇ ਬੰਦਾ ਤੀਜੇ ਚੌਥੇ ਨੰਬਰ ਤੇ ਸੁੱਟ ਦੇਣਾ ਜੇ ਵੀਰੋ, ਬੰਦਾ ਇਹਨਾਂ ਨੇ ਤੀਜੇ ਚੌਥੇ ਨੰਬਰ ਤੇ ਸੁੱਟ ਦੇਣਾ ਜੇ। ਮੈਂ ਇਹਨਾਂ ਦੇ ਰੰਗ ਰੂਪ ਵੇਖ ਲਏ ਜੇ ਅੱਜ, ਗੱਲ ਪੁਆਇੰਟ ਨੋਟ ਕੀਤਾ ਜਾਵੇ। ਠੀਕ ਹੈ ਜੀ, ਤੁਹਾਨੂੰ ਜਿੰਨੀਆਂ ਕੁ ਰੰਗ ਰੰਗੀਨੀਆਂ ਵਿਖਾਉਣੀਆਂ ਵਿਖਾ ਤੀਆਂ ਰਸਤੇ ਵਿੱਚ। ਤੇ ਚਲੋ ਠੀਕ ਹੈ ਜੀ, ਮਿਲਦੇ ਹਾਂ ਫੇਰ ਆਪਾਂ।